ਲਓ ਜੀ, ਚਾਚੇ ਨੂੰ ਆਂਹਦੇ ਨੇ ਤੂੰ ਇੱਥੇ ਬਹਿ ਕੇ ਖੁਰਾ ਲਾ। ਚਾਚੇ ਨੂੰ ਗੋਹੇ ਤੇ ਪਾਉਣ ਲੱਗੇ ਨੇ।
ਨਾਲੇ ਅਸੀਂ
ਚਾਚਾ ਹਾਰ ਗਿਆ ਸ਼ਰਤ ਕੋਈ ਨਾ ਕੋਈ, ਪਤਾ ਨਹੀਂ ਕਿਹੜੀ ਸ਼ਰਤ ਲਾਈ ਬੰਦਿਆਂ ਨੇ।
ਨਹੀਂ, ਨਹੀਂ, ਸ਼ਰਤ ਤਾਂ ਤੈਨੂੰ ਤਾਂ ਸੋਰੀ ਕੋਲ, ਤੂੰ ਤਾਂ ਫਿਟਰ ਪੀਨਾ ਐ। ਗਲ ਤਾਂ ਤੂੰ
ਮੈਂ ਆਖਣਾ, ਮੈਂ ਕਿਹਾ ਚਲੋ ਆਵਦੇ ਮੂੰਹ ਤੋਂ ਦੱਸੇਗਾ ਨਾ ਸਾਨੂੰ।
ਵੀਡੀਓ ਲਾਈਕ ਤੇ ਸਬਸਕ੍ਰਾਈਬ।
ਹਾਂ ਜੀ।
ਜੇ ਅੱਛਾ ਲੱਗੇ ਤੇ ਸਾਡੇ ਨਾਲ ਕਾਲ ਕਰ ਲੈਣਾ, ਨਾ ਲੱਗੇ ਤੇ ਖੰਭੇ ਤੇ ਚੜ੍ਹ ਜਾਣਾ।
ਗਾਇਸ, ਇਹਦਾ ਦੰਦ ਟੁੱਟ ਗਿਆ, ਦਿਖਾ ਦੰਦ। ਐਂ ਕਰੀਂ ਹਾਜੀ, ਐਂ ਕਰੀਂ, ਕਰ ਦੇ ਯਾਰ, ਹੁਣ ਤਾਂ ਵੀਡੀਓ ਬਣ ਗਈ ਤੇਰੀ।
ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੇ ਨਵੇਂ ਦਿਨ ਤੇ ਇੱਕ ਨਵੇਂ ਵਲੌਗ 'ਚ ਸਾਰੇ ਭਰਾਵਾਂ ਦਾ welcome ਆ, ਸਵਾਗਤ ਆ। ਤਾਂ ਜੀ ਆਇਆਂ ਨੂੰ ਆਹਨੇ ਆਂ ਤੇ ਕਰਦੇ ਆਂ ਆਪਾਂ ਅੱਜ ਦਾ ਨਵਾਂ ਵਲੌਗ ਸ਼ੁਰੂ। ਤੇ ਅੱਜ ਦੀ ਆਪਣੀ ਜਿਹੜੀ ਰੂਟੀਨ ਐ, ਉਹ ਤੁਹਾਡੇ ਸਾਰੇ ਭਰਾਵਾਂ ਨਾਲ ਸਾਂਝੀ ਕਰਾਂਗੇ ਤੇ ਜੁੜ ਕੇ ਰਹਿਣਾ ਤੇ ਵਲੌਗ ਪੂਰਾ ਵੇਖਣਾ। ਲਓ ਜੀ, ਟਾਈਮ ਹੋ ਗਿਆ ਸਾਡਾ, ਡੰਗਰਾਂ ਨੂੰ ਪੱਠੇ ਪੁੱਠੇ ਪਾਉਣੇ ਆ ਤੇ ਇੱਧਰ ਬੰਦੇ ਲੱਗੇ ਆਪਦਾ ਕੰਮ ਕਰਨ ਤੇ ਇੱਧਰ ਆਹ ਚੌਧਰੀ ਵੀ ਮੁਰਗੀਆਂ ਕੋਲ ਬੈਠੇ ਆ, ਸੁਬਾਹ ਦੀ ਉਡੀਕ ਕਰਨ ਡਏ ਆਂਡਿਆਂ ਦੀ। ਓਏ ਆਂਡਾ ਲੱਭਾ ਕੋਈ? ਕਿੰਨੇ? ਬੜੀ ਗੱਲ ਭਈ, ਸੁਬਾਹ ਸੁਬਾਹ ਹੀ ਆਂਦੇ ਬਹਿ ਜਾਂਦੇ ਖੁੱਡੇ ਦੇ ਕੋਲ ਤੇ ਮੁਰਗੀਆਂ ਲਾਹੁੰਦੀਆਂ ਇਹਨਾਂ ਦੀ ਆਂਡੇ। ਲਓ ਜੀ, ਅਸੀਂ ਪਹੁੰਚ ਆਏ ਆਂ ਤੂੜੀ ਲੈਣ, ਪੰਡਾਂ ਜੋੜ ਲਈਆਂ ਨੇ। ਚਾਚੇ ਦਾ ਵੇਟ ਹੋਣ ਡਿਆ, ਚਾਚਾ ਆ ਆਉਣ ਡਿਆ। ਯਾਰ ਅੱਜ ਥੋੜਾ ਹੋ ਗਿਆ ਲੇਟ ਤੇ ਚਾਚਾ ਕਿਤੇ ਗਿਆ ਸੀ, ਤਾਂ ਕਰਕੇ ਹੋ ਗਿਆ ਲੇਟ। ਤੇ ਹੁਣ ਆ ਗਿਆ ਤੂੜੀ ਲੈ ਕੇ, ਚੱਲ ਕੇ ਪਾਉਨੇ ਆਂ ਮਾਲ ਡੰਗਰ ਨੂੰ ਪੱਠੇ, ਤੇ ਮਿਲਦੇ ਆਂ ਡੇਰੇ ਤੇ। ਲਓ ਜੀ, ਡੇਰੇ ਤੇ ਪਹੁੰਚ ਗਏ ਤੇ ਪਾਉਨੇ ਆਂ ਡੰਗਰਾਂ ਨੂੰ ਪੱਠੇ। ਇੱਧਰ ਪਾ ਤੇ ਨੇ ਡੰਗਰਾਂ ਨੂੰ। ਤੇ ਚਾਚਾ ਵੀ ਪਾਉਣ ਡਿਆ ਪੱਠੇ ਨਾਲ।
ਉਹ ਤਾਂ ਪਿਆ ਨੇ, ਬੜੇ ਨੇ, ਬੜੇ ਨੇ, ਅਬ ਲੋਕਾਂ ਨੇ ਪਿਆ ਦਾ ਘਰ ਨੂੰ ਵੀ ਔਖੇ ਹੋ ਗਏ।
ਕੀ?
ਇਹਨਾਂ ਨਹੀਂ ਆਖਿਆ।
ਮੈਂ ਭਾਈ ਕੋਈ ਸ਼ੈ ਨਹੀਂ ਆਖੀ ਭਾਈ, ਜਦੋਂ ਉਹਨਾਂ ਕਿਹਾ ਬੜੇ ਨੇ ਤੇ ਮੈਂ ਕਹਤਾ ਚਲੋ ਠੀਕ ਐ ਭਾਈ, ਬੜੇ ਨੇ, ਠੀਕ ਐ, ਤੁਹਾਡੀ ਮਰਜ਼ੀ। ਲੈ ਜੀ, ਹਵੇਲੀ 'ਚ ਪੈਣ ਦੇ ਨੇ ਪੱਠੇ।
ਚਲੋ। ਮੁੜ ਆਪਣਾ ਪੂਰੇ ਕਰ
ਲਿਖੀ ਦੇ। ਯਾਰ, ਜਿੱਥੇ ਉਹਨਾਂ ਕਿਹਾ ਬਸ ਕਿ ਭਾਈ ਆਪਾਂ ਤਾਂ ਵੱਢਣ ਡਏ ਆਂ, ਜਦੋਂ ਉਹਨਾਂ ਕਿਹਾ ਬਸ ਕਰ ਦਿਓ, ਅਸੀਂ ਬਸ ਕਰ ਦਿੱਤੀ। ਚਲੋ। ਚਾਚਾ ਯਾਰ, ਤੂੰ ਮੇਰੇ ਤੇ ਫਿਰ ਵੀ ਨਾਰਾਜ਼ ਰਹਿਣਾ ਯਾਰ।
ਮੈਂ ਨਾਰਾਜ਼?
ਤੇ ਹੋਰ?
ਕਿਸੇ ਤੇ ਵੀ ਨਹੀਂ।
ਚਲੋ।
ਮੈਨੂੰ ਨਾਰਾਜ਼ ਹੋਣ ਦੀ ਕੀ ਲੋੜ ਐ?
ਲਓ ਜੀ, ਪੱਠੇ ਪਾ ਤੇ ਨੇ ਤੇ ਆਪਾਂ ਜਿਹੜਾ ਮਿਲਦੇ ਆਂ, ਡੰਗਰਾਂ ਡੁੰਗਰਾਂ ਨੂੰ ਪਾਣੀ ਡਾਹੁੰਦੇ ਆਂ, ਫਿਰ ਮਿਲਦੇ ਆਂ। ਤੇ ਜੁੜ ਕੇ ਰਹਿਣਾ ਜੀ ਤੇ ਵਲੌਗ ਪੂਰਾ ਵੇਖਣਾ, ਆਪਣੀ ਜਿਹੜੀ ਰੋਜ਼ ਦੀ ਰੂਟੀਨ ਆ, ਤੁਸੀਂ ਜ਼ਰੂਰ ਵੇਖਣੀ।
ਲਓ ਜੀ, ਹੋ ਗਿਆ ਟਾਈਮ ਸਾਡਾ, ਡੰਗਰਾਂ ਨੂੰ ਪਾਣੀ ਪੂਣੀ ਡਾਹੁੰਦੇ ਆਂ। ਛੱਡ ਲਈਆਂ ਗਾਵਾਂ ਤੇ ਚਾਚਾ ਵੀ ਤਿਆਰੀ ਕਰ ਰਿਹਾ ਪੱਠੇ ਪਾਉਣ ਦੀ। ਤੇ ਪੱਠੇ ਪਾ ਲੈਂਦੇ, ਓਨੀ ਚਿਰ ਆਪਾਂ ਨੂੰ ਡੰਗਰਾਂ ਨੂੰ ਪਾਣੀ ਡਾ ਲਈਏ। ਮੱਝਾਂ ਛੱਡ ਲਈਆਂ ਹੁਣ ਤੇ ਪੀਂਦੀਆਂ ਪਾਣੀ। ਤੇ ਇੱਧਰ ਛੱਪੜੇ ਵਾੜਦੇ ਆ, ਪਾਉਂਦੇ ਆ ਇਹਨਾਂ ਨੂੰ ਛੱਪੜੇ ਕੋਈ 10-15 ਮਿੰਟ ਯਾਰ ਸਕੂਨ ਰਿਲੈਕਸ ਕਰਨ। ਤੇ ਆਪਾਂ ਪੱਠੇ ਪੁੱਠੇ ਪਾ ਲੈਂਦੇ ਆ ਓਨੀ ਚਿਰ ਤੇ ਲਾਵਾਂਗੇ ਬਾਅਦ ਚ ਚਵਾਈ। ਤੇ Dodhi ਨਾਲ ਵੀ ਲਾਉਣਾ ਸ਼ੁਗਲ ਮੇਲਾ ਤੇ ਮਿਲਦੇ ਆ ਚਵਾਈ ਤੇ।
گڈی ٹیسٹ کرن آ۔ آہ بندہ گڈی ਟੈਸਟ ਕਰਨ ਡਿਆ ਬਾਈ।
لینی تیرے واسطے۔
اچھا، مہربانی استاد، تسیں لے کے دینی؟
پہلی واسطے ہی ہے، پہلی ورگی ہے۔
ਗੱਡੀ ਫਾਰਗ ਹੈ ਨਾ? ਪੈਸੇ ਮੰਗਦੀ ਆ। ਲੈ ਵੀ ਆਹ ਗੱਡੀ ਲੈਣੀ ਆ, ਵੇਖੋ। ਦੂਜੀ ਦਿੱਤੀ ਵੇਚ ਤੇ ਇਹ ਹੁਣ ਗੱਡੀ ਲੈਣੀ ਆ, ਵੇਖੋ ਬਣਦਾ ਸੌਦਾ ਕਿ ਨਹੀਂ ਬਣਦਾ। Dodhi ਆ ਗਿਆ Dodhi. ਆਉਂਦੇ ਨਾਲ ਹੀ ਖੈਰ ਮੰਗੀ ਜਾਣਾ, ਖੈਰ ਹੀ। ਉਤਲਾ ਘੁੱਟ ਰੋੜ੍ਹ ਹੀ ਲਿਆ ਕਰ ਤੂੰ।
ਜੋ ਗੱਲਾਂ نال جڑیا تو روڑھی جاوے بس۔
کوئی گل نہیں، قسمت چ ہوئی اے، اللہ دی۔
آہو، تو ہوئی تے قسمت۔
ہاں۔
قسمت ہوئی لبھنی اے، جو مرضی روندے رہو، بھاویں کلپدے رہو۔ آہ گڈی ساڈی اے۔
فیر کم کروا شروع۔
آہ کی حساب کتاب اے؟ لے۔
تن۔
ایدھر گل سنو، آ ایدھر دسیا نہیں ہن۔ نہ۔
من لے سارے گلاں کر یار، توں من تاں سہی۔
15 بھانا پھڑ لیاؤ۔
تیرا ہے جی 15۔
ایہہ نہیں 15۔
چل چھوٹا۔ تن پئے نیں۔
اوہ ددھ ہیگا وچ، ویکھ لے، اوہ چ ددھ وی ہیگا۔ اوہ نہیں ملنا، تسیں 15 لے آؤ بھانڈا۔
چل تناں چ پا لا یار، توں کی آ؟ ہاں۔
توں 15 رکھ لیا کرو۔
توں فرما رکھ۔
نہیں پتا لگنا۔
فرما یار رکھ لیا کر۔ اوہ تے توں رلا دینا تے سانوں۔
یار گڑوی، اوہ گڑوی اک ددھ پایا، توں سمجھدا۔ تہانوں کی پتا نا مننا۔
بھانڈا تھوڑا گانہہ کر چک کے۔
سانوں تیری سمجھ نہیں آؤندی تے اگلے کی
آؤنی۔ ایس طرح پائی گیا سی تے ددھ ایدھر رڑھدا گیا۔
ہاں، اوہ ایہنے جر لینا ای۔
آ تھوڑا لیا یار۔
ہاں۔
تے صاحب، کل پانی کل لانا۔ کل دیہاڑی کر کے پرسوں۔
نہیں، پرسوں لگے گا، کل ایہہ دیہاڑی ہے۔
پرسوں، پرسوں لا۔
پرسوں تینوں لا دیساں۔
اوہ پکی ہو تینوں، اوہناں وعدہ ہویا۔
تینوں لا دیاں۔
پرسوں توں مرضی آ کے ٹائم پے۔
پرسوں لا۔
بھائی میرے سن گل، چاچے دا روزہ وی تے اسیں افطاری وی کرنی۔
کرا دیاں گے افطاری، افطاری کھلاؤنے روزے کراواں گے انشاءاللہ۔ انشاءاللہ جے کم نبڑ گیا۔
اوہ تاں وکھرے کراؤنی، چاچے دی وکھرے کراؤنی۔ لو جی، چاچے نوں آہندے نیں توں ایتھے بہہ کے کھرا لا۔ چاچے نوں گوہے تے پاؤن لگے نیں۔
نالے اسیں
چاچا ہار گیا شرط کوئی نہ کوئی، پتا نہیں کیہڑی شرط لائی بندیاں نے۔
نہیں، نہیں، شرط تاں تینوں تاں سوری کول، توں تاں فٹر پینا اے۔ گل تاں توں
میں آکھنا، میں کہیا چلو آودے منہ توں دسیں گا نا سانوں۔
کی دسنا، بھج گیا۔
ਨਾ ਯਾਰ ਚਾਚਾ, ਜ਼ੁਬਾਨ।
ਉਹ ਮੈਂ ਬੜਾ ਤਰਲਾ ਲਿਆ ਨਾ, ਮੈਂ ਕਿਹਾ ਮੰਨ ਜਾਓ, ਆਂਹਦਾ ਨਹੀਂ।
ਤੇ ਰਖਵਾ ਦੇ ਰੋਜ਼ਾ ਇਹਨੂੰ, ਕੀ ਏ?
ਉਹ ਆਂਹਦਾ ਮੈਂ ਰੋਜ਼ਾ ਰੱਖਣਾ ਹੀ ਨਹੀਂ।
ਨਹੀਂ, ਤੈਨੂੰ ਹੁੰਦਾ ਕੀ, ਇਹ ਦੱਸ ਨਾ। ਦਿਲ ਚਿੱਤ ਕਉ ਮਉ ਕਰਦਾ, ਕੀ ਕਰਦਾ ਤੂੰ? ਹੈਂ?
ਕੌਣ ਕੌਣ ਕਰਦਾ?
ਕਿਉਂ ਬਈ?
ਤੂੰ ਮੋਟਾ ਰੋਜ਼ਾ ਰੱਖ ਬਈ, ਜੇ ਤੇਰਾ ਵਜ਼ਨ ਘਟ ਜਾਵੇ ਜਾਂ ਤੈਨੂੰ ਭੁੱਖ ਲੱਗ ਜਾਵੇ ਤੇ ਮੈਂ ਜ਼ਿੰਮੇਵਾਰ।
ਪਹਿਲਾਂ ਮੈਨੂੰ ਇਹ ਦੱਸ, ਤੈਨੂੰ ਪਤਾ ਮੇਰੇ ਨਾਲ ਦਾ ਨਹੀਂ ਕੋਈ ਕੰਮ ਕਰ ਸਕਦਾ।
ਆਖੀਂ ਅੰਦਰ ਵੜ ਕੇ ਕੁਛ ਹੈ ਖਾ ਲਈ, ਕੋਈ ਰੌਲਾ ਨਹੀਂ।
ਯਾਰ
ਬਾਬੂ ਅੱਜ ਨਾ ਅੱਜ ਸਾਨੂੰ ਬੇਕਰੀ 'ਚ ਲੈ ਕੇ ਜਾ ਤੇ ਸਾਨੂੰ ਕੁਛ ਹੈ ਖਵਾ ਦੇ ਵਧੀਆ।
ਮੈਨੂੰ ਕੀ ਪਤਾ ਵੀ ਅਸਾਂ ਖਾ ਨਹੀਂ, ਮੈਨੂੰ ਕੀ ਪਤਾ ਵੀ ਅਸਾਂ ਖਾਚੇ ਮਾਰ ਬਾਣੀ।
ਜੇ ਬੇਕਰੀ ਤੇ ਜਾ ਕੇ ਕੋਈ ਸ਼ੈ ਨਾ ਖਵਾਈ ਤੇ ਇੱਥੇ ਟੋਡੀ ਖੋੜਾ ਲਾ ਦੇ।
ਹਾਂ।
ਨਹੀਂ ਤੇ ਫਿਰ ਚਲੋ ਖੱਚ ਵੱਜ ਗਈ, ਹੁਣ ਖੱਚ ਦਾ ਅਜ਼ਾਲਾ ਵੀ ਭੁਗਤ ਲਾ। ਚੁੱਪ ਕਰਕੇ ਸਾਨੂੰ ਲੈ ਜਾ ਬੇਕਰੀ 'ਚ, ਜੋ ਅਸੀਂ ਸ਼ੈ ਖਾਵਾਂਗੇ ਤੇ ਸਾਨੂੰ ਖਵਾ ਦੀਂ।
ਨਾ ਭਾਈ,
ਹਾਂ, ਤੇ ਜਦੋਂ
ਹਾਂ
ਉਹ ਨਹੀਂ, ਉਹ ਭਾਈ ਅਸੀਂ ਨਾ ਖਵਾਉਂਦੇ ਤੇ ਨਾ ਅਸੀਂ ਤੁਹਾਡੀ ਗੱਲ
ਰੋਜ਼ਾ ਜਦੋਂ ਖੁੱਲੇਗਾ ਤੇ ਉੱਥੇ ਤੂੰ ਜਾਈਂ,
ਹਾਂ,
ਮੰਨਦੇ।
ਕੇਕ ਉੱਥੇ 2 ਪੌਂਡ ਦਾ ਕੱਟੀਂ, ਨਾਲ ਜੰਬੋ ਬੋਤਲ ਰੱਖੀਂ।
ਆਹੋ, ਅਫਤਾਰੀ ਕਰਕੇ ਤੇ ਚੱਲਦੇ ਆ ਯਾਰ।
ਨਹੀਂ ਮੁੜ ਖਾ ਲੈਂਦੇ ਨੇ, ਟੈਨਸ਼ਨ ਨਾ ਲਵੋ।
ਹਾਂ
ਰੋਜ਼ੇ ਉੱਤੇ ਮੁੜ ਅਫਤਾਰੀ ਕਰਿਆ, ਰੋਜ਼ਾ ਵੀ ਨਾ ਖੋਲਿਆ, ਚੰਗਾ।
ਚਲਿਏ, ਚੱਲ ਠੀਕ ਹੈ।
ਹਾਂ,
ਚਲੋ ਚਾਚਾ, ਹੁਣ ਤੂੰ ਗੁੱਸਾ ਕਰਨਾ ਯਾਰ।
ਜਾਂ ਕੈਮਰੇ 'ਚ ਆ ਤੇ ਮੈਂ ਬੰਦਾ ਕੋਈ।
ਹਾਂ, ਇਹ ਵੀ ਰਿਕਾਰਡ ਕਰਾ।
ਮੈਂ ਕਿਉਂ ਆ ਗਾੜੀਆਂ
ਹਾਂ।
ਚੱਲ ਜਾ ਕਹਿ ਦੇ,
ਜੁੱਤੀਆਂ ਤੁਹਾਡੇ ਹੀ ਸਿਰ।
ਕਹਿ ਮੇਰੀ ਜ਼ਬਾਨ ਕੋਈ ਨਹੀਂ ਹੈ, ਕਹਿ ਦੇ।
ਤੇ ਅੱਗੇ ਕਿਹੜੀ ਤੁਹਾਡੀ ਜ਼ਬਾਨ ਹੈ? ਜ਼ਬਾਨ ਹੁੰਦੀ ਤੇ ਮੈਂ ਤਰਲੇ ਲੈਣ ਡਿਆ ਕੱਲ ਦਾ ਵੀ ਰੋਜ਼ਾ ਰੱਖ ਲਾ, ਰੋਜ਼ਾ ਰੱਖ ਲਾ, ਉਹ ਨਹੀਂ ਲੈਣ ਡਿਆ।
ਸਾਡੀ ਤੇ ਜ਼ਬਾਨ ਐ ਭੱਜੇ ਆ। ਉਹ ਤੇ ਤੇਰੇ ਖਿਲਾੜੀ ਕਹਿਣਾ ਲਾ, ਤੇਰਾ ਬੰਦਾ ਨਹੀਂ ਮੰਨਣ ਡਿਆ। ਅਸੀਂ ਤੇ ਕਰਾਉਂਦੇ ਅਫਤਾਰੀ ਕਰੋ।
ਚਲੋ ਜਾ ਹੁਣ ਕੋਈ ਅਜ਼ਾਲਾ ਤੂੰ ਭੁਗਤ ਜਾਂ ਉਹ ਭੁਗਤੇ, ਇੱਕ ਜਣਾ ਤੁਹਾਨੂੰ ਭੁਗਤੋ, ਆਦੇ ਸਿਰ ਲਾਓ ਅਲਦਾ।
ਹਾਂ, ਪਾਲਟੀ ਤੇ ਤੈਨੂੰ ਪੈਂਦੀ ਆ। ਹੁਣ ਥੱਲੇ ਅੱਗੀ ਥੱਲੇ ਹੁਣ ਐ ਸੱਜਣ ਨੂੰ ਆਉਂਦੇ ਆ।
ਪਾਰਟੀ ਤੁਹਾਨੂੰ ਪੈਂਦੀ ਪਈ ਅਫਤਾਰੀ ਤੋਂ ਬਾਅਦ ਚੱਲਦੇ ਆ, ਪਾਰਟੀ ਕਰਨੇ ਆ। ਕਿਉਂ ਚਾਚਾ? ਉਹ ਹੁਣ ਥੱਲੇ ਕੀ ABC ਲਿਖਣ ਡਿਆ?
ਉਹਨੇ ਕਿਹਾ ਜਿਹਨੇ ਮਨਾਫ ਨੂੰ ਸਤਾਇਆ ਉਹਨੇ ਠੋਡੀ ਖੁਰਾ ਹੀ ਲਾਇਆ।
ਟੋਡੀ ਖੁਰਾ ਹੀ ਲਾਇਆ, ਬਿਲਕੁਲ ਯਾਰ।
ਹੁਣ ਇਹਨਾਂ ਟੋਡੀ ਖੁਰਾ ਲਾਉਣਾ।
ਤੂੰ ਲਾਉਣਾ ਠੋਡੀ।
ਨਹੀਂ, ਹੁਣ ਫ੍ਰੀ ਦਾ ਤੈਨੂੰ ਆਖਣ ਨੇ ਤੇਰਾ ਖਰਚਾ ਵੀ ਨਹੀਂ ਹੋਣਾ।
ਮੈਂ ਨਹੀਂ ਲਾਉਂਦਾ।
ਆਹ ਗੋਹਾ ਪਿਆ ਤੇ ਟੋਡੀ ਖੁਰਾ ਲਾ ਗਾ।
ਜੇ ਮੇਰੇ ਨੱਕ ਵਿੱਚ ਸਾਹ ਰਿਹਾ ਤੇ ਬਿਲਕੁਲ ਮੈਂ ਨਹੀਂ ਤੁਹਾਡੇ ਕਾਬੂ ਆਉਂਦਾ।
ਇਹ ਕਿੱਡੀ ਦੂਰੋਂ ਚੁੱਕ ਕੇ ਲਿਆਇਆ ਮੈਂ ਗੋਹਾ ਤੂੰ,
ਆਹੋ,
ਤੋਬਾ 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 ਤੋਬਾ।
ਕਿੱਡੀ ਦੂਰੋਂ ਮੈਂ ਚੁੱਕ ਕੇ ਲਿਆਇਆ। ਮੈਂ ਕਿਹਾ ਬਹਿ, ਨਹੀਂ ਬਹਿਣਾ।
ਤੂੰ ਫਿਰ ਯਾਰ ਸਾਡਾ ਫਿਰ ਚੈਲੰਜ ਜਿਹੜਾ ਨਾ ਹਾਰ ਗਿਆ।
ਜਾ ਮੋਟਿਆ, ਵੇਖ ਲੈ ਇੰਨੀਆਂ ਗੱਲਾਂ ਕਰਾਉਣ ਡਿਆ ਤੂੰ ਮੈਨੂੰ।
ਬਿਲਕੁਲ, ਤੂੰ ਸਾਡਾ ਚੈਲੰਜ ਜਿਹੜਾ ਨਾ ਹਾਰ ਗਿਆ ਚਾਚਾ। ਆ ਤੈਨੂੰ ਦੰਦਾਂ ਨੂੰ ਕੀ ਹੋਇਆ?
ਤੇਰੀ ਖਾਤਰ ਮੈਂ ਇਹਨਾਂ ਸ਼ਰੀਕਾਂ ਦੀਆਂ ਗੱਲਾਂ ਪਿਆ ਸੁਣਦਾ।
ਵਿਖਾਈ ਦੰਦ। ਗਾਇਸ, ਇਹਦੇ ਦੰਦ ਟੁੱਟ ਗਿਆ। ਦਿਖਾ ਦੰਦ। ਐਂ ਕਰੀ ਹਾਜੀ, ਐਂ ਕਰੀ, ਕਰ ਦੇ ਯਾਰ। ਹੁਣ ਤਾਂ ਵੀਡੀਓ ਬਣ ਗਈ ਤੇਰੀ। ਐਂ ਕਰੀ
ਚੱਲ ਜੇ ਇੱਕ ਰੋਜ਼ਾ ਰੱਖ ਲੈ ਤੇ ਕੀ ਹੈ?
ਭਾਈ, ਇੱਕ ਰੋਜ਼ਾ ਨਹੀਂ ਰੱਖਣਾ, ਅਗਲੇ ਸਾਰੇ ਹੀ ਰੱਖਣੇ ਨੇ।
ਇਹ ਤੂੰ ਬਿੱਛਾ ਪੈਣ ਲੱਗਾ ਯਾਰ ਗੱਲ।
ਜਾਂ ਦੋ ਰੱਖ, ਇੱਕ ਕਾਣਾ ਹੁੰਦਾ, ਦੋ ਰੱਖੇ।
ਹਾਂ, ਦੋ ਰੋਜ਼ੇ ਰੱਖੇ।
ਆਹੋ।
ਯਾਰ ਇੱਕ ਮੈਂ ਆਪਣੇ ਕੋਲ ਵੀ ਨੂੰ ਦੇਸਾਂ ਜਾ, ਇੱਕ ਇਹ ਰੱਖੇ, ਇੱਕ ਮੈਂ ਆਪਣੇ ਕੋਲ ਚ ਦੇਸਾਂ।
ਲਓ ਜੀ ਗਾਇਸ, ਚਾਚੇ ਨੇ ਤਾਂ ਇੰਨੀ ਆਫਰ ਕਰ ਛੱਡੀ ਹੈ, ਪਰ ਬੰਦੇ ਨੇ ਫਿਰ ਵੀ ਕਬੂਲ ਨਹੀਂ ਕਰਨੀ। ਚਲੋ ਤੇ ਓ ਮਾਸ਼ਾਅੱਲਾ, ਗਿੱਲ ਸਾਹਿਬ ਆ ਗਏ, ਗਿੱਲ ਸਾਹਿਬ ਆ ਗਏ, ਗਿੱਲ ਸਾਹਿਬ ਆ ਗਏ।
ਉਂਝ ਵੈਸੇ
ਆਪਦੀ ਫਾਰਚੂਨਰ ਤੇ ਗਿੱਲ ਸਾਹਿਬ ਆ ਗਏ।
ਵਾਲੇਕੁਮ ਸਲਾਮ ਜੀ, ਕੱਚੇ ਦਾ ਡਾਕੂ ਆ।
6 ਟਾਇਰਾਂ ਵਾਲੀ ਫਾਰਚੂਨਰ ਹੈ, ਕੀ ਬਾਤ ਹੈ, ਕੱਚੇ ਦਾ ਡਾਕੂ।
ਉਹਨੇ ਕੋ ਆਸਰਾ ਕੀਤਾ ਕੋਈ ਨਾ।
ਇਹ ਅਬਰਾਰ, ਤੂੰ ਤਾਂ ਪੜ੍ਹਿਆ।
ਚਲੋ ਗਾਇਜ਼, ਆਪਾਂ ਮਿਲਦੇ ਆਂ ਪੱਠਿਆਂ ਟੱਕ ਦੇ ਵਿੱਚ। ਲਓ ਜੀ, ਆ ਗਏ ਆਂ ਪੱਠਿਆਂ ਦੇ ਟੱਕ ਦੇ ਵਿੱਚ ਤੇ ਵੱਢ ਰਹੇ ਆਂ ਪੱਠੇ। ਤੇ ਇੱਧਰ ਬੰਦੇ ਜਾ ਰਹੇ ਨੇ ਜਨਾਬ ਜਵੀ ਲੈਣ। ਇਹ ਜਵੀ ਲੈ ਕੇ ਆਉਂਦੇ ਨੇ ਤੇ ਉਨੀ ਚਿਰ ਆਪਾਂ ਵੱਢ ਲੈਨੇ ਆਂ ਪੱਠੇ। ਪੱਠੇ ਵੱਢ ਕੇ ਨਾ ਆਪਾਂ ਹੋ ਗਏ ਆਂ ਵਿਹਲੇ ਤੇ ਚਾਚਾ ਵੀ ਵਿਹਲਾ ਹੋ ਗਿਆ। ਹੁਣ ਅਸੀਂ ਕਰਨੀ ਐ ਭਾਈ ਜਾ ਕੇ ਅਫਤਾਰੀ। ਪੱਠੇ ਲੈ ਨਾ ਲੱਦ ਟਰੈਕਟਰ ਆਉਂਦੇ।
ਡੰਗਰਾਂ ਦੀ ਤਿਆਰੀ।
ਭਾਈ ਡੰਗਰਾਂ ਦੀ ਤਿਆਰੀ ਚਾਚਾ ਪਹਿਲੇ ਕਰਨੀ ਆਪਾਂ, ਕਿਉਂ ਵੀ? ਲਓ ਜੀ, ਵਲੌਗ ਅਸੀਂ ਐਂਡ ਕਰਾਂਗੇ, ਚਾਚਾ ਤੇ ਮੈਂ ਅਸੀਂ ਦੋਵੇਂ ਐਂਡ ਕਰਾਂਗੇ। ਕਿਉਂ ਚਾਚਾ, ਕਰੀਏ ਐਂਡ?
ਕਰ ਦੇ, ਕਰ ਦੇ।
ਕਿਵੇਂ ਕਹੀਦਾ?
ਵੀਡੀਓ ਲਾਈਕ ਤੇ ਸਬਸਕ੍ਰਾਈਬ।
ਹਾਂਜੀ।
ਜੇ ਅੱਛਾ ਲੱਗੇ ਤੇ ਸਾਡੇ ਨਾਲ ਕਾਲ ਕਰ ਲੈਣਾ, ਨਾ ਲੱਗੇ ਤੇ ਖੰਭੇ ਤੇ ਚੜ੍ਹ ਜਾਣਾ।
ਠੀਕ, ਲਓ ਜੀ, ਵੀਡੀਓ ਚੰਗੀ ਲੱਗੀ ਹੋਵੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਤੇ ਆਪਾਂ ਮਿਲਦੇ ਆਂ ਇੱਕ ਨਵੇਂ ਵਲੌਗ 'ਚ।